भरे नैना भरे मोरे नैना झरे मोरे नैना।
ਹਰ ਇੱਕ ਬੱਚੇ ਦਾ ਅਲੱਗ-ਅਲੱਗ ਥੀਮ ਹੈ। ਕੋਈ ਬੱਚਾ ਰੋਮਾਂਟਿਕ ਗਾ ਰਿਹਾ, ਕੋਈ ਗਜ਼ਲ ਗਾ ਰਿਹਾ, ਕੋਈ ਅਲੱਗ-ਅਲੱਗ ਤਰ੍ਹਾਂ ਦੇ, ਪਰ ਸਾਰੇ ਬੱਚਿਆਂ ਨੇ ਬਹੁਤ ਸੋਹਣਾ ਗਾਇਆ।
भरे मोरे नैना झरे मोरे नैना मोहे
ਇੱਦਾਂ ਦੇ ਕੰਪੀਟੀਸ਼ਨ ਹੋਣੇ ਚਾਹੀਦੇ। ਬਹੁਤ ਅੱਛਾ ਕੰਪੀਟੀਸ਼ਨ ਸੀ, ਬਹੁਤ ਟਫ ਹੈ, ਬਹੁਤ ਬੱਚੇ ਜਿਹੜੇ ਹੈਗੇ ਆ ਟੈਲੈਂਟਡ ਹੈ।
ओ करम खुदाया है।
ਪਿੱਛੇ ਕੱਲ ਸਾਡੇ ਬਹੁਤ ਵਧੀਆ ਡਾਂਸਸ ਰਹੇ ਨੇ, ਲੋਕਾਂ ਨੇ ਬਹੁਤ ਇਨੀਸ਼ੀਏਟਿਵ ਲਿਆ ਔਰ ਬਹੁਤ ਅੱਛੀ ਤਰ੍ਹਾਂ ਹਾਊਸਫੁੱਲ ਰਿਹਾ ਹੈ। ਜਿਵੇਂ ਸਰ ਨੇ ਸਾਨੂੰ ਦੱਸਿਆ, ਅੱਜ ਸਿੰਗਿੰਗ ਦਾ ਮਜ਼ਾ ਲੈ ਰਹੇ ਹਾਂ ਔਰ ਅਲੱਗ-ਅਲੱਗ ਸੁਰ, ਅਲੱਗ-ਅਲੱਗ ਆਵਾਜ਼ਾਂ ਦਾ ਲੁਤਫ ਉਠਾਇਆ ਜਾ ਰਿਹਾ ਅੱਜ।
ओ तेरे संग यारा खुश रंग बहारा, तू रात दीवानी।
ਡਾਂਸ ਕੱਲ ਹੋ ਚੁੱਕਿਆ, ਅੱਜ ਸਿੰਗਿੰਗ ਹੋ ਰਹੀ ਹੈ ਤੇ ਡਿਫਰੈਂਟ ਕੈਟਾਗਰੀਜ਼ ਬਣਾਈਆਂ ਔਰ ਬੜਾ ਮੈਟੀਕੂਲਸਲੀ ਲੋਧੀ ਕਲੱਬ ਨੇ ਪਲਾਨ ਕੀਤਾ ਹੈ। ਡਿਫਰੈਂਟ ਏਜ ਗਰੁੱਪਸ ਨੇ, ਸੋ that ਕਿਸੇ ਵੇਲੇ ਵੀ ਰਸ਼ ਨਹੀਂ ਹੁੰਦਾ, ਪਰ ਹਾਲ ਹਰ ਵੇਲੇ ਫੁੱਲ ਹੁੰਦਾ।
न जीना गवारा।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅਗਰ ਗੱਲ ਕਰੀਏ ਲੋਧੀ ਕਲੱਬ ਦੀ, ਤਾਂ ਅੱਜ ਲੋਧੀ ਕਲੱਬ ਨੇ ਜਿਹੜਾ ਹੈਗਾ ਵਾ ਇਸ਼ਮੀਤ ਸਿੰਘ ਮਿਊਜ਼ਿਕ ਇੰਸਟੀਟਿਊਟ ਨਾਲ ਮਿਲ ਕੇ ਜਿਹੜਾ ਹੈਗਾ ਵਾ ਸਿੰਗਿੰਗ ਚੈਂਪੀਅਨਸ ਜਿਹੜਾ ਵਾ ਬਹੁਤ ਹੀ ਖੂਬਸੂਰਤ ਜਿਹੜਾ ਵਾ ਕਾਰਜਕ੍ਰਮ ਕਰਵਾਇਆ। ਤੇ ਆਓ ਜਾਣਦੇ ਹਾਂ ਜਿਨ੍ਹਾਂ ਨੇ ਅੱਜ ਪਾਰਟਿਸਿਪੇਟ ਕੀਤਾ ਬੱਚਿਆਂ ਦੇ ਨਾਲ ਹੀ, ਨਾਲ ਨਾਲ ਉਹਨਾਂ ਦੇ ਪੇਰੈਂਟਸ ਨਾਲ ਵੀ ਜਾਣਦੇ ਹਾਂ ਅੱਜ ਦੇ ਜਿਹੜੇ ਚੈਂਪੀਅਨਸ ਹੈਗੇ ਨੇ ਉਹਨਾਂ ਦਾ ਕੀ ਕਹਿਣਾ ਵਾ ਅੱਜ ਦੇ ਇਵੈਂਟ ਨੂੰ ਲੈ ਕੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਈਸ਼ਾਨ ਸਰ।
ਇਸ਼ਾਨ ਜੀ, ਕਿੱਦਾਂ ਦਾ ਰਿਹਾ ਅੱਜ ਦਾ ਪ੍ਰੋਗਰਾਮ? ਅਗਰ ਗੱਲ ਕਰੀਏ ਕਿੰਨੇ ਕਿੰਨੇ ਬੱਚੇ ਇੱਥੇ ਬੈਠੇ ਸੀਗੇ, ਕਿੱਦਾਂ ਰਿਹਾ ਤੇ ਆਡੀਸ਼ਨ ਸਾਰੇ ਪ੍ਰੋਗਰਾਮ?
ਸਰ, ਬਹੁਤ ਵਧੀਆ ਸੀ ਸਰ ਕੰਪੀਟੀਸ਼ਨ ਤਾਂ। ਸਰ, ਕੰਪੀਟੀਸ਼ਨ ਤਾਂ ਬਹੁਤ ਵਧੀਆ ਸੀ ਸਰ, ਬਹੁਤ ਚੰਗਾ ਲੱਗਿਆ, ਸਭ ਬਹੁਤ ਵਧੀਆ ਗਾ ਰਹੇ ਸੀ ਸਰ।
ਤੁਸੀਂ ਅੱਜ ਕੀ ਗਾਇਆ ਇੱਥੇ?
ਸਰ, ਮੈਂ ਗਾਇਆ ਸਰ, ਗਜ਼ਲ ਗਾਈ ਸੀ ਸਰ, ਉਸਤਾਦ ਗੁਲਾਮ ਅਲੀ ਸਾਹਿਬ ਜੀ ਦੀ ਗਜ਼ਲ, ये कौन आ गई दिलरुबा महकी महकी।
ਹੂੰ ਹੂੰ ਠੀਕ ਹੈ, ਔਰ ਕੀ ਕਹਿਣਾ ਚਾਹੋਗੇ ਬਾਕੀ ਯੂਥ ਨੂੰ ਜਿਹੜੇ ਤੁਹਾਡੇ ਏਜ ਦੇ ਹੈਗੇ ਨੇ?
ਸਰ, ਬਸ ਆਪਣੇ ਕੰਮ ਦੇ ਪ੍ਰਤੀ ਸਰ ਪ੍ਰੈਕਟਿਸ ਕਰਨੀ ਚਾਹੀਦੀ ਹੈ, ਜਿਸ ਚੀਜ਼ 'ਚ ਤੁਹਾਡਾ ਇੰਟਰਸਟ ਆ ਸਰ।
ਜਦੋਂ ਤੁਸੀਂ ਸੁਣਾਈ ਤਾਂ ਸਾਰਿਆਂ ਨੇ ਕੀ ਕਿਹਾ ਉਸ ਤੋਂ ਬਾਅਦ? ਕਿੰਨਾ ਖੁਸ਼ ਹੋਏ ਸਾਰੇ ਸੁਣ ਤੁਹਾਡੀ ਗਜ਼ਲ ਸੁਣਨ ਤੋਂ ਬਾਅਦ?
ਸਰ, ਬੜੀ ਤਾਰੀਫ ਕੀਤੀ ਸਰ, ਬਸ ਤਾਰੀਫ ਕੀਤੀ ਸਰ ਉਹਨਾਂ ਨੇ। ਉਹਨਾਂ ਨੇ ਕਿਹਾ ਸਰ ਚੰਗਾ ਹੈ, ਬਸ ਹੋਰ ਇਹਨੂੰ ਐਨਹਾਂਸ ਕਰੋ ਸਰ।
ਠੀਕ ਹੈ। ਸਰ, ਤੁਹਾਡਾ ਕੀ ਨਾਮ ਹੈ?
ਮੈਂ ਕਹਿੰਦਾ ਵੀ ਇਦਾਂ ਦੇ ਕੰਪੀਟੀਸ਼ਨ ਹੋਣੇ ਚਾਹੀਦੇ। ਬਹੁਤ ਅੱਛਾ ਕੰਪੀਟੀਸ਼ਨ ਸੀ, ਬਹੁਤ ਟਫ ਹੈ, ਬਹੁਤ ਬੱਚੇ ਜਿਹੜੇ ਹੈਗੇ ਆ ਟੈਲੈਂਟਡ ਹੈ। ਬੜਾ ਅੱਛਾ ਬੱਚਿਆਂ ਨੇ ਕਰਿਆ। ਇੱਕ ਬੇਟੀ ਗਾ ਕੇ ਗਈ ਹੈ ਪਹਿਲਾਂ ਵੀ, ਉਹਨਾਂ ਦੋ ਤਿੰਨ ਜਿਹੜੇ ਬੱਚੇ ਬਹੁਤ ਜ਼ਿਆਦਾ, ਘੱਟੋ ਘੱਟ 20-25 ਬੱਚਿਆਂ ਨੇ ਹਿੱਸਾ ਲਿਆ ਤੇ ਬੱਚੇ ਬਹੁਤ ਜ਼ਿਆਦਾ ਇੰਟੈਲੀਜੈਂਟ ਹੈ, ਟਫ ਹੈ। ਉਹਨਾਂ ਦੇ ਪੇਰੈਂਟਸ ਵੀ ਮਿਹਨਤ ਕਰਦੇ ਆ ਤੇ ਬੱਚੇ ਵੀ ਇਸ ਫੀਲਡ ਦੇ ਵਿੱਚ ਮਿਹਨਤ ਕਰਨ।
ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਰਿਹਾ ਇਹਦਾ ਪ੍ਰੋਗਰਾਮ?
ਬਹੁਤ ਸਰ, ਬਹੁਤ ਵਧੀਆ ਸੀਗਾ। ਬਾਕੀ ਬਸ ਸਾਰੇ ਬੱਚੇ ਬਹੁਤ ਅੱਛੇ ਗਾ ਰਹੇ ਨੇ। ਬਾਕੀ ਸਾਨੂੰ ਇਸ਼ਾਨ ਨੂੰ ਬਹੁਤ ਅੱਛਾ ਗਾਇਆ ਤੇ ਮੈਨੂੰ ਬਹੁਤ ਪ੍ਰਾਊਡ ਹੈ ਇਹਦੇ ਤੇ। ਹਾਂਜੀ।
ਕਿੱਦਾਂ ਦਾ, ਪਹਿਲਾਂ ਮੈਨੂੰ ਦੱਸੋ ਅੰਦਰ ਪ੍ਰੋਗਰਾਮ ਦੀ ਐਕਟੀਵਿਟੀ ਕੀ ਕੀ ਚੱਲ ਰਹੀ, ਕਿੱਦਾਂ ਬੱਚੇ ਆ ਰਹੇ ਨੇ, ਕੀ ਕੀ ਸੁਣਾ ਰਹੇ ਨੇ, ਕੀ ਚੱਲ ਰਿਹਾ?
ਹਰ ਇੱਕ ਬੱਚੇ ਦਾ ਅਲੱਗ-ਅਲੱਗ ਥੀਮ ਹੈ।
ਕੋਈ ਬੱਚਾ ਰੋਮਾਂਟਿਕ ਗਾ ਰਿਹਾ, ਕੋਈ ਗਜ਼ਲ ਗਾ ਰਿਹਾ, ਕੋਈ ਅਲੱਗ-ਅਲੱਗ ਤਰ੍ਹਾਂ ਦੇ, ਪਰ ਸਾਰੇ ਬੱਚਿਆਂ ਨੇ ਬਹੁਤ ਸੋਹਣਾ ਗਾਇਆ, ਬਹੁਤ ਅੱਛਾ ਗਾਇਆ।
ਅੱਜ ਲੋਧੀ ਕਲੱਬ ਤੇ ਇਸ਼ਮੀਤ ਅਕੈਡਮੀ ਵੱਲੋਂ ਇੱਕ ਕੰਪੀਟੀਸ਼ਨ ਆਰਗੇਨਾਈਜ਼ ਕੀਤਾ ਗਿਆ, ਜਿਹਦੇ 'ਚ ਤਿੰਨ ਕੈਟਾਗਰੀਜ਼ ਨੇ, ਵੋਕਲ, ਡਾਂਸ ਤੇ ਇੰਸਟਰੂਮੈਂਟਲ, ਤੇ ਬਹੁਤ ਸਾਰੇ ਬੱਚੇ ਆਏ ਹੋਏ ਨੇ, ਕਾਫੀ ਟੈਲੈਂਟਡ ਨੇ ਸਾਰੇ।
ਕੀ ਕੀ ਸੁਣਾ ਰਹੇ ਅੰਦਰ, ਕਿਸ ਤਰ੍ਹਾਂ ਦਾ ਗੀਤ ਸੰਗੀਤ ਸੁਣਾਇਆ ਜਾ ਰਿਹਾ ਅੰਦਰ?
ਹਰ ਜਨਰ ਦਾ ਮਿਊਜ਼ਿਕ ਅੰਦਰ ਚੱਲ ਰਿਹਾ ਹੈ, ਹਾਲੀਵੁੱਡ ਵੀ, ਬਾਲੀਵੁੱਡ ਵੀ, ਗਜ਼ਲ ਵੀ, ਫੋਕ ਵੀ, ਸਾਰੀ ਕੈਟਾਗਰੀਜ਼ ਕਵਰ ਕੀਤੀਆਂ।
ਅਗਰ ਤੁਹਾਡੀ ਗੱਲ ਕਰੀਏ, ਤੁਸੀਂ ਅੱਜ ਕੀ ਸੁਣਾਇਆ ਤੇ ਜਿਹੜੇ ਜੱਜਿਸ ਆਏ ਹੋਏ ਉਹਨਾਂ ਨੂੰ?
ਮੈਂ ਫੋਕ ਗਾਇਆ ਸੀਗਾ, ਆਰਿਫ ਲੋਹਾਰ ਜੀ ਦੀ ਜੁਗਨੀ।
ਆਪਣੇ ਜਿਹੜੇ ਯੂਥ ਹੈ ਤੁਹਾਡੀ ਏਜ ਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਤੁਹਾਡੀ ਜੋ ਵੀ ਤੁਹਾਡਾ ਪੈਸ਼ਨ ਹੈ, ਉਹਨੂੰ ਫੋਲੋ ਕਰੋ ਤੇ ਬਸ ਉਹਨੂੰ ਬਸ ਪੈਸ਼ਨੇਟਲੀ ਉਹਨੂੰ ਫੋਲੋ ਕਰੀ ਜਾਓ। ਜੋ ਲੋਕਾਂ ਨੇ ਬਹੁਤ ਕੁਝ ਕਹਿਣਾ, ਬਟ ਜੋ ਤੁਹਾਡਾ ਦਿਲ ਕਹਿੰਦਾ ਉਹ ਕਰੋ।
ਠੀਕ ਹੈ ਜੀ। ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ ਹੈ ਜੀ, ਇਹ ਮੇਰੀ ਬੇਟੀ ਹੈ ਹਰਲੀਨ ਕੌਰ।
ਠੀਕ ਹੈ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਪ੍ਰੋਗਰਾਮ ਅੰਦਰ ਚੱਲ ਰਿਹਾ, ਕਿੱਦਾਂ ਦਾ ਐਕਟੀਵਿਟੀਜ਼ ਚੱਲ ਰਿਹਾ?
ਪ੍ਰੋਗਰਾਮ ਦੇ ਅੰਦਰ ਬਹੁਤ ਹਾਰਡ ਕੰਪੀਟੀਸ਼ਨ ਹੈਗਾ, ਬਟ ਅੱਛਾ ਪਰਫਾਰਮ ਕੀਤਾ ਇਹਨੇ ਵੀ ਔਰ ਬਹੁਤ ਸਟਰਗਲ ਕਰ ਰਹੀ ਹੈ। ਕਲਾਸ 4th ਤੋਂ ਇਹ ਕੰਪੀਟੀਸ਼ਨਸ ਵਿੱਚ ਵੀ ਜਾ ਰਹੀ ਹੈ, ਸਿੱਖ ਵੀ ਰਹੀ ਹੈ। ਬਟ ਸੰਗੀਤ ਤੇ ਇਹੋ ਜਿਹੀ ਚੀਜ਼ ਹੈ ਕਿ ਉਹਨੂੰ ਤੁਸੀਂ ਆਲ ਲਾਈਫ ਸਿੱਖਦੇ ਰਹੋ ਤੇ ਬੰਦਾ ਕਦੀ ਵੀ ਪਰਫੈਕਟ ਨਹੀਂ ਹੁੰਦਾ ਉਹਦੇ ਵਿੱਚ ਤੇ, ਠੀਕ ਹੈ ਨਾ ਜੀ।
ਖੁਸ਼ੀ ਹੋਈ ਹੈ ਜਦੋਂ ਅੱਜ ਬੱਚੇ ਨੇ
ਬਹੁਤ ਪ੍ਰਾਊਡ ਫੀਲ ਹੁੰਦਾ ਹੈਗਾ। ਰੀਸੈਂਟਲੀ ਇਹ ਪਹਿਲਾਂ ਵੀ ਇੱਕ ਲੋਧੀ ਕਲੱਬ ਵਿੱਚ ਕੰਪੀਟੀਸ਼ਨ ਹੋਇਆ ਸੀ, I think 10 days ਪਹਿਲਾਂ, ਉੱਥੇ ਵੀ ਇਹ ਫਸਟ ਪ੍ਰਾਈਜ਼ ਔਰ ਕੈਸ਼ ਪ੍ਰਾਈਜ਼ ਲੈ ਕੇ ਗਈ ਹੈ ਆਪਣਾ ਉੱਥੇ। ਹਾਂਜੀ।
ਲੋਧੀ ਕਲੱਬ ਦੇ ਵਿੱਚ ਜਿੰਨੇ ਵੀ ਕੰਟੈਸਟੈਂਟਸ ਆਏ ਆ, ਸਾਰੇ ਬਹੁਤ ਅੱਛੇ ਸੀ ਤੇ ਕਈ ਤੇ ਬਹੁਤ ਜ਼ਿਆਦਾ ਟ੍ਰੇਨਡ ਆਏ ਆ ਜਿਹੜੇ ਸਿੱਖ ਰਹੇ ਆ ਬਹੁਤ ਜ਼ਿਆਦਾ, ਔਰ ਉਹਨਾਂ ਨੇ ਬਹੁਤ ਅੱਛਾ ਗਾਇਆ। ਕਈਆਂ ਨੇ ਬਹੁਤ ਅੱਛੀ ਹਰਕਤਾਂ ਗਾਈਆਂ, ਕਈਆਂ ਨੇ ਇੰਗਲਿਸ਼ ਸੌਂਗਸ ਗਾਏ, ਅੱਛਾ ਗਾਇਆ ਔਰ ਅੱਗੇ ਵੀ ਹਜੇ ਚੱਲ ਰਿਹਾ ਵਾ। ਅੱਗੇ ਦੇਖਦੇ ਹਾਂ ਕਿ ਹੋਰ ਉਮੀਦ ਹੈਗੀ ਕਿ ਹੋਰ ਅੱਛਾ ਟੈਲੈਂਟ ਦੇਖਣ ਨੂੰ ਮਿਲੇਗਾ।
ਕੀ ਕੀ ਐਕਟੀਵਿਟੀ ਚੱਲ ਰਹੀਆਂ ਅੱਜ, ਕੀ ਕੀ ਸੁਣ ਰਹੇ ਹੋ?
ਅੱਜ ਬਾਲੀਵੁੱਡ ਵੀ ਗਾ ਰਹੇ ਆ, ਗਜ਼ਲ ਵੀ ਗਾਈ ਆ ਬੱਚਿਆਂ ਨੇ ਔਰ ਇੰਗਲਿਸ਼ ਸੌਂਗਸ ਵੀ ਗਾਏ ਆ ਔਰ ਪੰਜਾਬੀ ਫੋਕ ਵੀ ਗਾਇਆ।
ਤੇ ਬੱਚਿਆਂ ਨੂੰ ਕਿਸ ਚੀਜ਼ ਦੀ ਟਿਕਟ ਦੇ ਰਹੇ ਹੋ ਤੁਸੀਂ?
ਇਸ ਤੋਂ ਬਾਅਦ ਇੱਕ ਇਸ਼ਮੀਤ ਸਿੰਘ ਮਿਊਜ਼ਿਕ ਇੰਸਟੀਚਿਊਟ ਦੇ ਵਿੱਚ 10 ਦਿਨ ਦਾ ਓਰੀਐਂਟੇਸ਼ਨ ਕੋਰਸ ਹੋਏਗਾ। ਉਹਦੇ ਵਿੱਚ ਜਿਹੜੇ ਵੀ ਬੱਚੇ ਸਿਲੈਕਟ ਕੀਤੇ ਆ, ਸ਼ਾਰਟਲਿਸਟ ਕੀਤੇ ਆ, ਉਹਨਾਂ ਨੂੰ 10 ਦਿਨ ਦਾ ਇੱਕ ਟ੍ਰੇਨਿੰਗ ਦਿੱਤੀ ਜਾਏਗੀ ਕਿ ਅਗਰ ਉਹ ਬਾਲੀਵੁੱਡ ਸਿੱਖ ਰਹੇ ਆ ਤਾਂ ਬਾਲੀਵੁੱਡ ਦੇ ਬੇਸਿਕਸ ਕੀ ਹੈਗੇ ਆ, ਅਗਰ ਕਲਾਸੀਕਲ ਸਿੱਖ ਰਹੇ ਆ ਤਾਂ ਕਲਾਸੀਕਲ ਦੇ ਬੇਸਿਕਸ ਕੀ ਆ। 10 ਦਿਨ ਦੇ ਵਿੱਚ ਉਹਨਾਂ ਨੂੰ ਬੇਸਿਕਸ ਨਾਲ ਰੂਬਰੂ ਕਰਾਇਆ ਜਾਏਗਾ, ਜਿਹਦੇ ਨਾਲ ਉਹਨਾਂ ਦੀ ਹੋਰ ਜ਼ਿਆਦਾ ਵੋਕਲ ਵਿੱਚ ਨਿਖਾਰ ਆਵੇ।
ਠੀਕ ਹੈ, thank you. ਹਾਂ ਜੀ, ਤੁਹਾਡਾ ਕੀ ਨਾਮ ਹੈ?
ਸੰਜੋਤ ਕੌਰ।
ਕੀ ਕਹਿਣਾ ਚਾਹੋਗੇ, ਕੀ ਕੀ ਐਕਟੀਵਿਟੀਜ਼ ਚੱਲ ਰਹੀਆਂ ਅੰਦਰ?
ਅੰਦਰ ਅੱਜ ਸਿੰਗਿੰਗ ਦਾ ਚੱਲ ਰਿਹਾ ਤੇ ਬਹੁਤ ਅੱਛਾ ਪ੍ਰੋਗਰਾਮ ਚੱਲ ਰਿਹਾ। 10 ਟੂ 25 ਏਜ ਗਰੁੱਪ ਦਾ ਚੱਲ ਰਿਹਾ ਤੇ ਜਿਵੇਂ ਡਿਫਰੈਂਟ ਡਿਫਰੈਂਟ ਕੈਟੇਗਰੀ, ਪੰਜਾਬੀ ਵੀ ਹੋ ਗਿਆ, ਇੰਗਲਿਸ਼ ਵੀ ਹੋ ਗਿਆ, ਗਜ਼ਲ ਵੀ ਹੋ ਗਏ, ਬਾਕੀ ਉਹ ਸਭ ਹੋ ਗਿਆ ਤੇ ਵਧੀਆ ਪ੍ਰੋਗਰਾਮ ਰਿਹਾ ਵਾ ਤੇ ਹੁਣ ਰਿਜ਼ਲਟ ਆਏਗਾ।
ਕੀ ਸੁਣਾ ਰਹੇ ਹੋ ਅੰਦਰ ਤੁਸੀਂ, ਕੀ ਸੁਣਾਇਆ?
ਮੈਂ ਸੁਣਾਇਆ ਹੈ, ਰਾਵਣ ਮੂਵੀ ਹੈ ਇੱਕ, ਉਹਦਾ ਗਾਣਾ ਹੈ ਭਰੇ ਨੈਣਾ ਤੇ ਬਾਲੀਵੁੱਡ Song ਹੈ, ਮੈਂ ਉਹ ਸੁਣਾਇਆ ਹੈ।
ਲਿਆਓ, ਦੋ ਲਾਈਨਾਂ ਸੁਣਾ ਦਿਓ।
भरे नैना, भरे मोरे नैना, झरे मोरे नैना, मोहे नैना सुने नाही कहना, बहे मोरे नैना। बहे नैना, भरे मोरे नैना, झरे मोरे नैना, मोहे नैना सुने नाही कहना, बहे मोरे नैना।
Thank you. ਹਾਂਜੀ, ਤੁਹਾਡਾ ਕੀ ਨਾਮ ਹੈ?
ਹਾਂ, ਸਰਬਜੀਤ।
ਕਿੱਦਾਂ ਦਾ ਪ੍ਰੋਗਰਾਮ ਚੱਲ ਰਿਹਾ ਅੰਦਰ?
ਹਾਂਜੀ, ਠੀਕ ਲੱਗ ਰਿਹਾ, ਵਧੀਆ ਚੱਲ ਰਿਹਾ, ਹਾਂਜੀ।
ਕੀ ਕੀ ਬੱਚੇ ਸੁਣਾ ਰਹੇ ਅੰਦਰ?
ਬੱਚੇ ਬਾਲੀਵੁੱਡ ਗਾਣੇ ਸੁਣਾ ਰਹੇ ਆ, ਇੰਗਲਿਸ਼ Song ਵੀ ਸੁਣਾ ਰਹੇ ਆ, ਔਰ ਕਈ ਬੱਚੇ ਪੰਜਾਬੀ ਵੀ ਕਰਦੇ ਪਏ ਆ।
बच्चे तो काफ़ी हैं, अच्छा गा रहे हैं सारे।
अच्छा गा रहे हैं?
हाँ जी।
और आपने क्या सुनाया?
मैंने गाना सुनाया तेरे संग यारा।
तेरे संग यारा। सुनाओ हमारे दर्शकों को।
ओ करम खुदाया है, तुझे मुझसे मिलाया है, तुझ पे मर के ही तो मुझे जीना आया है। ओ तेरे संग यारा खुश रंग बहारा, तू रात दीवानी मैं जर्द सितारा। ओ तेरे संग यारा खुश रंग बहारा, ये तेरे संग अब तो न जीना गवारा।
ਡਾਂਸ ਕੱਲ੍ਹ ਹੋ ਚੁੱਕਿਆ, ਅੱਜ ਸਿੰਗਿੰਗ ਹੋ ਰਹੀ ਹੈ ਤੇ ਡਿਫਰੈਂਟ ਕੈਟਾਗਰੀਜ਼ ਬਣਾਈਆਂ ਔਰ ਬੜਾ ਮੈਟੀਕੂਲਸਲੀ ਲੋਧੀ ਕਲੱਬ ਨੇ ਪਲਾਨ ਕੀਤਾ ਹੈ। ਡਿਫਰੈਂਟ ਏਜ ਗਰੁੱਪਸ ਨੇ, ਸੋ that ਕਿਸੇ ਵੇਲੇ ਵੀ ਰਸ਼ ਨਹੀਂ ਹੁੰਦਾ, ਪਰ ਹਾਲ ਹਰ ਵੇਲੇ ਫੁੱਲ ਹੁੰਦਾ। ਤੋ ਇਹ ਹੁਣ ਜਾਣਗੇ ਤੇ ਅਗਲਾ ਗਰੁੱਪ ਆ ਜਾਏਗਾ, ਤੋ ਇਸ ਤਰ੍ਹਾਂ ਸ਼ਾਮ ਤੱਕ ਸਾਡੇ ਗਰੁੱਪ ਚੱਲਦੇ ਨੇ। ਕੱਲ੍ਹ ਵੀ ਇਸ ਤਰ੍ਹਾਂ ਹੋਇਆ ਸੀਗਾ। ਤੋ ਇਹਦੇ ਨਾਲ ਸਾਰੇ ਤਰ੍ਹਾਂ ਦੇ ਏਜ ਗਰੁੱਪਸ ਨੂੰ ਮੌਕਾ ਮਿਲ ਰਿਹਾ ਹੈ ਔਰ this will being followed by orientation course and there will be ਇੱਕ ਹੋਰ ਵੱਡਾ ਇਵੈਂਟ ਕਰਕੇ ਇਹਨਾਂ ਨੂੰ ਟਰੋਫੀਜ਼ ਔਰ ਕੈਸ਼ ਪ੍ਰਾਈਜ਼ਸ ਔਰ ਸਰਟੀਫਿਕੇਟਸ ਉਹ ਦਿੱਤੇ ਜਾਣਗੇ।
ਬਹੁਤ ਬਹੁਤ ਸ਼ੁਕਰੀਆ। ਹਾਂਜੀ ਰਿਤੂ ਜੀ, ਕੀ ਕਹਿਣਾ ਚਾਹੋਗੇ?
ਨਮਸਕਾਰ ਸਾਰਿਆਂ ਨੂੰ। ਔਰ ਅੱਜ ਤੁਸੀਂ ਦੇਖ ਹੀ ਰਹੇ ਹੋ, ਪਿਛਲੇ 2 ਦਿਨਾਂ ਤੋਂ ਲੋਧੀ ਕਲੱਬ ਦੇ ਵਿੱਚ ਬਹੁਤ ਰੌਣਕਾਂ ਲੱਗੀਆਂ ਹੋਈਆਂ ਹੈ। ਸੁਰ ਸੰਗਮ, ਸੰਗੀਤ ਦਾ, ਨ੍ਰਿੱਤ ਦਾ, ਸਾਰਿਆਂ ਦਾ ਇੱਕ ਕੰਬੀਨੇਸ਼ਨ ਹੋ ਰਿਹਾ ਹੈ। I think ਲੋਧੀ ਕਲੱਬ ਇੱਕ ਐਸਾ ਕਲੱਬ ਹੈ ਜੋ ਨਾ ਸਿਰਫ ਆਪਣੇ ਮੈਂਬਰਸ ਵਾਸਤੇ ਬਲਕਿ ਆਊਟਸਾਈਡਰਸ ਵਾਸਤੇ ਵੀ ਇੱਕ ਇਨੀਸ਼ੀਏਟਿਵ ਹਮੇਸ਼ਾ ਰੱਖਦਾ ਹੈ ਅੱਗੇ। ਪਿੱਛੇ ਕੱਲ੍ਹ ਸਾਡੇ ਬਹੁਤ ਵਧੀਆ ਡਾਂਸਸ ਰਹੇ ਨੇ, ਲੋਕਾਂ ਨੇ ਬਹੁਤ ਇਨੀਸ਼ੀਏਟਿਵ ਲਿਆ ਔਰ ਬਹੁਤ ਅੱਛੀ ਤਰ੍ਹਾਂ ਹਾਊਸਫੁੱਲ ਰਿਹਾ ਹੈ। ਜਿਵੇਂ ਸਰ ਨੇ ਸਾਨੂੰ ਦੱਸਿਆ, ਅੱਜ ਸਿੰਗਿੰਗ ਦਾ ਮਜ਼ਾ ਲੈ ਰਹੇ ਹਾਂ ਔਰ ਅਲੱਗ-ਅਲੱਗ ਸੁਰ, ਅਲੱਗ-ਅਲੱਗ ਆਵਾਜ਼ਾਂ ਦਾ ਲੁਤਫ਼ ਉਠਾਇਆ ਜਾ ਰਿਹਾ ਅੱਜ।
Ludhiana Live ਦੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਧੰਨਵਾਦ। ਮੈਂ ਕੱਲ੍ਹ ਦਾ ਉਰੇ ਆ ਰਿਹਾ ਲੋਧੀ ਕਲੱਬ 'ਚ ਇਸ਼ਮੀਤ ਸਿੰਘ ਜੀ ਦੇ ਇੰਸਟੀਚਿਊਟ ਨਾਲ ਜੋ ਸਾਡਾ ਹੈ ਚੱਲ ਰਿਹਾ ਮਿਊਜ਼ਿਕ ਪ੍ਰੋਗਰਾਮ, ਮੈਂ ਕੱਲ੍ਹ ਦਾ ਬਹੁਤ ਇੰਜੋਏ ਕਰ ਰਿਹਾ ਔਰ ਅੱਜ ਵੀ ਖੂਬ ਇੰਜੋਏ ਕੀਤਾ। ਔਰ ਮੈਂ ਬੱਚਿਆਂ ਨੂੰ ਇਹ ਕਹੂੰਗਾ ਕਿ ਅੱਗੇ ਆਉਣ, ਹੋਰ ਵੀ ਜੁੜਨ, ਚਾਹੇ ਉਹ ਲੋਧੀ ਕਲੱਬ ਦੇ ਥਰੂ ਜਾਣ, ਚਾਹੇ ਉਹ ਡਾਇਰੈਕਟ ਇਸ਼ਮੀਤ ਇੰਸਟੀਚਿਊਟ ਨੂੰ ਮਿਲਣ ਤੇ ਆਪਣਾ ਉਹ ਟੈਲੈਂਟ ਵਧਾਉਣ। Thank you so much.
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।